ਹਾਂਜੀ ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਫਲੈਟ ਬਣਾਏ?
ਅੱਜ ਮੈਂ ਸਾਰੇ ਇਲਾਕਾ ਨਿਵਾਸੀਆਂ ਨਾਲ ਤੇ ਸ਼ਹਿਰ ਨਿਵਾਸੀਆਂ ਨਾਲ ਇੱਕ ਵਿਸ਼ੇਸ਼ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ। ਜਿੱਥੇ ਆਪਾਂ ਖੜ੍ਹੇ ਹਾਂ, ਇਹ ਬਠਿੰਡਾ ਅੰਮ੍ਰਿਤਸਰ ਮੁੱਖ ਮਾਰਗ ਹੈ। ਸਾਡੇ ਨੇੜੇ ਐਨ ਐਫ ਐਲ ਹੈ, ਥਰਮਲ ਪਲਾਂਟ ਨੇੜੇ ਨੇ, ਝੀਲਾਂ ਦਾ ਨੇੜਲਾ ਇਹ ਇਲਾਕਾ ਹੈ ਤੇ ਟਰਾਂਸਪੋਰਟ ਨਗਰ ਕਹਿ ਦਿੰਦੇ ਹਾਂ, ਕਿਹਾ ਜਾਂਦਾ ਇਹਨੂੰ। ਸਾਡੇ ਇੰਪਰੂਵਮੈਂਟ ਟਰਸਟ ਦੀ ਇਹ ਸਕੀਮ ਸੀਗੀ ਜੋ ਪਿਛਲੇ ਸਮੇਂ ਬਣਾਈ ਗਈ ਸੀ। ਔਰ ਜਿਹੜੇ ਫਲੈਟਾਂ ਦੇ ਵਿੱਚ ਅਸੀਂ ਖੜ੍ਹੇ ਹਾਂ ਤੇ ਇਹ ਫਲੈਟ ਬਹੁਤ ਹੀ ਵਧੀਆ ਕੁਆਲਿਟੀ ਦੇ ਤੇ ਬਹੁਤ ਹੀ ਵਧੀਆ ਢੰਗ ਨਾਲ ਬਣਾਏ ਗਏ। ਤੇ ਜਦੋਂ ਮੈਂ ਬਤੌਰ ਇੰਪਰੂਵਮੈਂਟ ਟਰਸਟ ਚੇਅਰਮੈਨ ਇੱਥੇ ਆਇਆ ਤਾਂ ਇਹਨਾਂ ਫਲੈਟਾਂ ਸੰਬੰਧੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਮੈਨੂੰ ਸੁਣਨ ਨੂੰ ਮਿਲੀਆਂ। ਤੇ ਜਦੋਂ ਮੈਂ ਆ ਕੇ ਪੂਰੀ ਇਸ ਦੀ ਘੋਖ ਪੜਤਾਲ ਕੀਤੀ, ਸਾਰੀ ਜਾਣਕਾਰੀ ਹਾਸਲ ਕੀਤੀ, ਇੱਥੇ ਚਾਰ ਪੰਜ ਵਾਰ ਵਿਜ਼ਿਟ ਕੀਤਾ, ਤਾਂ ਮੈਂ ਮਹਿਸੂਸ ਕੀਤਾ ਕਿ ਇਹ ਜਿਹੜੇ ਫਲੈਟ ਆ ਬਹੁਤ ਵਧੀਆ ਢੰਗ ਨਾਲ ਬਣੇ ਹੋਏ ਆ ਤੇ ਇਹਨਾਂ ਪ੍ਰਤੀ ਸਹੀ ਜਾਣਕਾਰੀ ਲੋਕਾਂ ਕੋਲੇ ਪਹੁੰਚੀ ਕੋਈ ਨਹੀਂ। ਜਦੋਂ ਕੋਈ ਬੰਦਾ ਇਸ ਫਲੈਟ ਦੇ ਵਿੱਚ ਆ ਕੇ ਦੇਖਦਾ ਹੈ, ਤੁਹਾਨੂੰ ਦੋ ਨਮੂਨੇ ਵਜੋਂ ਫਲੈਟ ਦਿਖਾਏ ਆ, ਇੱਕ ਤਿਆਰ ਹੋਇਆ ਵਾ, ਇੱਕ ਤਿਆਰ ਨਹੀਂ ਹੋਇਆ ਵਾ। ਤਿਆਰ ਨਾ ਹੋਣ ਦਾ ਕਾਰਨ ਇਹ ਹੈ ਵੀ ਹਰੇਕ ਬੰਦੇ ਦੀ ਆਪਦੀ ਪਸੰਦ ਹੁੰਦੀ ਹੈ। ਇੱਕ ਜਿਹੜਾ ਵਾਸ਼ਰੂਮ ਆ ਉਹ ਤਿਆਰ ਕੀਤਾ ਵਾ ਇੰਪਰੂਵਮੈਂਟ ਟਰਸਟ ਵੱਲੋਂ, ਜਿਹੜੀ ਰਸੋਈ ਆ ਤੇ ਇੱਕ ਵਾਸ਼ਰੂਮ ਜਿਹੜਾ ਬੰਦਾ ਖਰੀਦੂਗਾ ਉਹਦੀ ਪਸੰਦੀਦਾ, ਉਹਨੇ ਕਿਹੋ ਜਿਹੀ ਟੁਕੜੀ ਲਾਉਣੀ ਹੈ, ਕਿਹੋ ਜਿਹਾ ਰੰਗ ਰੁੰਗ, ਉਹ ਖਾਲੀ ਛੱਡੇ ਵੇ। ਤਿੰਨ ਇਹਦੇ ਵਿੱਚ ਬੈੱਡਰੂਮ ਆ, ਇੱਕ ਲੌਬੀ ਆ ਤੇ ਬਹੁਤ ਖੁੱਲੀ ਡੁੱਲੀ ਬਾਲਕੋਨੀ ਆ, ਇੱਕ ਗੈਸਟ ਰੂਮ ਹੈ, ਇੱਕ ਰਸੋਈ ਹੈ, ਇੱਕ ਸਟੋਰ ਹੈ। ਵਾਸ਼ਰੂਮ ਤਿੰਨ ਆ ਜੀ, ਤਿੰਨ ਵਾਸ਼ਰੂਮ ਹੈ ਤੇ ਇਹਨਾਂ ਦੀ ਕੀਮਤ ਹੁਣ ਕਿ ਲਗਭਗ ਤੀਹ ਕੁ ਲੱਖ ਰੁਪਏ ਕੀਮਤ ਹੈ।
ਧੰਨਵਾਦ।
ਸੋ ਜੇਕਰ ਆਮ ਕਿਸੇ ਵਿਅਕਤੀ ਨੇ, ਕਿਸੇ ਮੀਡੀਅਮ ਵਿਅਕਤੀ ਨੇ ਰਿਹਾਇਸ਼ ਕਰਨੀ ਹੋ ਬਠਿੰਡੇ ਦੇ ਵਿੱਚ, ਮੈਂ ਨਹੀਂ ਕਹਿ ਸਕ ਕਹਿੰਦਾ ਹੋ ਕਹਿੰਦਾ ਵੀ ਇਸ ਤੋਂ ਵਧੀਆ ਕੋਈ ਥਾਂ ਕੋਈ ਹੋਰ ਹੋ ਸਕਦੀ ਹੈ, ਬਹੁਤ ਘੱਟ ਕੀਮਤ ਤੇ ਤੇ ਕਿਸੇ ਤਰ੍ਹਾਂ ਦੀ ਕੋਈ ਕੋਰਟ ਕੇਸ ਇਸ ਸੰਬੰਧੀ ਕੋਈ ਕੋਰਟਾਂ 'ਚ ਅਦਾਲਤਾਂ 'ਚ ਕੇਸ ਸਕਦੇ, ਮੈਂ ਬੜੇ ਜ਼ਿੰਮੇਵਾਰੀ ਦਾਅਵੇ ਨਾਲ ਕਹਿੰਦਾ ਕੋਈ ਇਸ ਦਾ ਕੇਸ ਨਹੀਂ ਚੱਲਦਾ। ਇਸ ਦੀ ਆਕਸ਼ਨ ਹੋ ਰਹੀ ਹੈ ਹੁਣ, ਇਹਦੀ ਰਿਜ਼ਰਵ ਪ੍ਰਾਈਸ ਲਗਭਗ ਤੀਹ ਲੱਖ ਰੁਪਈਆ ਹੈ। ਜੇ ਕਿਸੇ ਵਿਅਕਤੀ ਨੇ ਫਲੈਟ ਲੈਣਾ ਤਾਂ ਸੱਤ ਅੱਠ ਅੱਠ ਲੱਖ ਰੁਪਈਆ ਉਹਦੀ ਜੇਬ 'ਚ ਚਾਹੀਦਾ। ਅੱਠ ਲੱਖ ਰੁਪਈਆ ਲਾ ਕੇ ਉਹ ਇਹਦੇ ਵਿੱਚ ਵੜਦਾ ਹੋ ਸਕਦਾ, ਇਹਦੇ ਵਿੱਚ ਰਹਿ ਸਕਦਾ ਤੇ ਚਾਰ ਸਾਲਾਂ ਦੇ ਵਿੱਚ ਉਹ ਵਿਅਕਤੀ ਇਸ ਦੀਆਂ ਜਿਹੜੀਆਂ ਚਾਰ ਕਿਸ਼ਤਾਂ ਸਾਲ ਸਾਲ ਬਾਅਦ ਆਉਣੀਆਂ, ਉਹ ਪੇ ਉਸ ਨੂੰ ਕਰਨੀਆਂ ਪੈਣਗੀਆਂ। ਸੋ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਇਸ ਕਰਕੇ ਕੀਤੀ ਹੈ ਕਿ ਇੱਕ ਲੋਕਾਂ ਦੇ ਹਿੱਤ 'ਚ ਹੈ, ਪਬਲਿਕ ਹਿੱਤ ਦਾ ਮੈਟਰ ਹੈ। ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਵੀ ਜੋ ਇਹਨਾਂ ਫਲੈਟਾਂ ਪ੍ਰਤੀ ਦੁਬਿਧਾ ਜਾਂ ਗਲਤ ਪ੍ਰਚਾਰ ਕੀਤਾ ਵਾ, ਇਸੇ ਤਰ੍ਹਾਂ ਦੀ ਕੋਈ ਗੱਲ ਨਹੀਂ।
ਲੋਕ ਆਕਸ਼ਨ ਵਿੱਚ ਹਿੱਸਾ ਲੈਣ, ਲੋਕ ਇਹਨਾਂ ਫਲੈਟਾਂ ਨੂੰ ਖਰੀਦਣ, ਇਹਨਾਂ ਫਲੈਟਾਂ ਵਿੱਚ ਰਹਿਣ ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ, ਸਭ ਤੋਂ ਮੁੱਖ ਸਹੂਲਤ ਪਾਣੀ ਦੀ ਹੁੰਦੀ, ਪੀਣ ਵਾਲੇ ਪਾਣੀ ਦੀ। ਆਹ ਗਾਡਰ ਵਰਗੀ ਜਿਹੜੀ ਹੈਗੀ ਆ ਟੈਂਕੀ ਆ, ਕਿਤੋਂ ਲੀਕੇਜ ਨਹੀਂ, ਪੂਰਾ ਤੁਮਕਾ ਲੀਕ ਨਹੀਂ। ਆਹ ਨਾਲ ਇਹਦਾ ਟੈਂਕ ਹੈ, ਨਾਲ ਹੀ ਸੂਆ। ਸੋ ਨਹਿਰੀ ਪਾਣੀ ਪੀਣ ਵਾਲਾ ਹਰ ਫਲੈਟ ਦੇ ਵਿੱਚ ਉਸ ਦਾ ਪ੍ਰਬੰਧ ਕੀਤਾ। ਸੋ ਇਸ ਕਰਕੇ ਮੈਂ ਤੁਹਾਨੂੰ ਤਕਲੀਫ ਦਿੱਤੀ ਅੱਜ ਵੀ ਆਓ, ਸਾਡੇ ਕੋਲੋਂ ਜਾਣਕਾਰੀ ਲਓ ਤੇ ਤੁਸੀਂ ਅੱਗੇ ਲੋਕਾਂ ਤੱਕ ਇਹ ਜਾਣਕਾਰੀ ਮੁਹੱਈਆ ਕਰਾਓ।
ਆਕਸ਼ਨ ਕਦੋਂ ਕਰ ਰਹੇ?
ਆਕਸ਼ਨ ਦਾ ਰਜਿਸਟ੍ਰੇਸ਼ਨ ਚੱਲੀ ਜਾਂਦੀ ਹੈ ਜੀ ਤੇ ਛੱਬੀ ਤੱਕ ਰਜਿਸਟ੍ਰੇਸ਼ਨ ਹੈ।
ਛੱਬੀ ਤੱਕ
ਉਸ ਤੋਂ ਬਾਅਦ ਤਿੰਨ ਦਿਨ ਦਾ ਗੈਪ ਹੈ, ਤਿੰਨ ਦਿਨ ਆਕਸ਼ਨ ਚੱਲਣੀ ਹੈ ਤੇ ਇਕੱਤੀ ਤੱਕ ਪੂਰੀ ਹੋਣੀ ਜੀ।
ਆਪਸ਼ਨ ਹੈ ਜੀ, ਤਿੰਨ ਇਹ ਕਿੰਨੀ ਜਗ੍ਹਾ ਕਿੰਨੀ ਹੈ ਜੀ?
ਜਗ੍ਹਾ ਸੋਲਾਂ ਸੌ ਸਕੁਅਰ ਫੁੱਟ, ਸੋਲਾਂ ਸੌ ਸਕੁਅਰ ਫੁੱਟ ਜਗ੍ਹਾ।
ਸਕੁਅਰ ਜਿਵੇਂ ਇਹ ਕਈ ਮੰਜ਼ਿਲ ਆ, ਪਰ ਮੰਜ਼ਿਲ ਦੇ ਹਿਸਾਬ ਨਾਲ ਫਿਰ ਇਹਨਾਂ ਦਾ ਰੇਟ?
ਹਾਂ, ਥੱਲੜੇ ਜਿਹੜੀ ਗਰਾਊਂਡ ਫਲੋਰ ਉਸ ਦਾ ਰੇਟ ਘੱਟ ਹੁੰਦਾ ਹੈ, ਵੱਧ ਹੁੰਦਾ ਹੈ ਉਸ ਤੋਂ ਤਾਂ ਜਿਉਂ ਜਿਉਂ ਉੱਪਰ ਜਾਂਦੇ ਆ ਉਸ ਹਿਸਾਬ ਨਾਲ ਰੇਟ ਥੋੜ੍ਹੇ ਜਿਹੇ ਵੀਹ ਵੀਹ ਹਜ਼ਾਰ ਰੁਪਏ ਡਾਊਨ ਆ ਰਹੇ।
ਵੱਧ ਵੀਹ ਵੀਹ ਹਜ਼ਾਰ ਰੁਪਏ ਅਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਬੁੱਕਲ 'ਚ ਗੁੜ ਨਹੀਂ ਭੰਨਦੇ। ਪਿਛਲੀਆਂ ਸਰਕਾਰਾਂ ਵਾਲੇ ਆਪਦੇ ਚਹੇਤਿਆਂ ਨੂੰ ਪਲਾਟ ਦੇ ਤੇ ਫਲੈਟ ਦੇ ਗਈ ਤਾਂ ਆਪ ਹੀ ਲੈ ਗਏ ਸੀਗੇ। ਅਸੀਂ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਖੁੱਲ੍ਹੀ ਕਿਤਾਬ ਵਾਂਗੂ ਆਹ ਭਾਈ ਸੌਦਾ ਹੈ, ਆਹ ਇਹਦਾ ਰੇਟ ਹੈ। ਕੋਈ ਵੀ ਵਿਅਕਤੀ ਇਹਨਾਂ ਫਲੈਟਾਂ ਨੂੰ ਖਰੀਦ ਕੇ ਇਹਨਾਂ 'ਚ ਰਹਿ ਸਕਦਾ, ਇਹਨਾਂ ਦੀ ਵਰਤੋਂ ਕਰ ਸਕਦਾ ਹੈ। ਹਰ ਤਰ੍ਹਾਂ ਦੀ ਗਰੰਟੀ ਹੈ ਕਾਨੂੰਨੀ ਪੱਖੋਂ ਵੀ ਕੋਈ ਕੇਸ ਨਹੀਂ, ਸਾਰਾ ਕੁਝ ਭਾਰ ਮੁਕਤ ਹੈ। ਕੁਆਲਿਟੀ ਸੰਬੰਧੀ ਗਰੰਟੀ ਹੈ ਵੀ ਬਹੁਤ ਬਹੁਤ ਵਧੀਆ ਕੁਆਲਿਟੀ ਦੇ ਨਾਲ ਬਣੇ ਹੋਏ ਆ। ਵਾਟਰ ਵਾਕਸ ਟੈਂਕੀ ਦੇ ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ, ਆਮ ਤਾਂ ਟੈਂਕੀ ਲੀਕ ਕਰਦੇ ਹੁੰਦੇ ਆ, ਨਹੀਂ ਲੀਕ ਕਰਦੀ। ਥ੍ਰੀ ਲੇਅਰ ਇਹਦੀ ਸਿਕਿਉਰਿਟੀ ਹੈ। ਪਹਿਲਾਂ ਗੇਟ ਉੱਥੇ ਸੜਕ ਤੇ, ਫਿਰ ਇਹਦੇ ਵਿੱਚ ਐਂਟਰ ਕਰਦੇ ਆ ਤੇ ਫਿਰ ਥੱਲੇ, ਤੇ ਫਿਰ ਵਿੱਚ ਇਹਦੇ ਪਾਰਕ ਬਣਿਆ ਵਾ।
ਲਿਫਟ ਲਿਫਟ ਵਗੈਰਾ ਵੀ ਲੱਗੀ?
ਲਿਫਟਾਂ ਦਾ ਪ੍ਰਬੰਧ ਹੈ ਜੀ, ਲਿਫਟਾਂ ਦਾ ਪੂਰਾ ਪ੍ਰਬੰਧ ਆ, ਲਿਫਟਾਂ ਚਾਲੂ ਹਾਲਤ 'ਚ ਆ। ਸੋ ਇਸ ਕਰਕੇ ਮਤਲਬ ਮੈਂ ਤਾਂ ਇਹੀ ਕਹੂੰਗਾ ਵੀ ਭਾਈ ਇਸ ਸੁਨਹਿਰੀ ਮੌਕੇ ਦਾ ਲਾਹਾ ਲਓ ਤੇ ਤੁਹਾਡੇ ਟਰਸਟ ਨੇ ਇੱਕ ਮੌਕਾ ਦਿੱਤਾ, ਇਸ ਮੌਕੇ ਨੂੰ ਅਜਾਈਂ ਨਾ ਕਰੋ।
ਆਕਸ਼ਨ ਹੋ
ਵਹੀਕਲ ਦੀ ਕੋਈ ਪਾਰਕਿੰਗ ਲਈ ਕੋਈ ਜਗ੍ਹਾ?
ਹਾਂ, ਬਹੁਤ ਖੁੱਲ੍ਹੀ ਪਾਰਕਿੰਗ ਹੈ ਜੀ, ਬਹੁਤ ਖੁੱਲ੍ਹੀ ਡੁੱਲੀ, ਚਾਹੇ ਸੌ ਦੋ ਸੌ ਗੱਡੀ ਖੜਾ ਲਓ। ਤੁਹਾਡੀਆਂ ਤਾਂ ਗੱਡੀਆਂ ਖੜ੍ਹਨ ਨੂੰ ਜਗ੍ਹਾ ਜਗ੍ਹਾ, ਰਿਸ਼ਤੇਦਾਰ ਵੀ ਜੇ ਚਾਰ ਆ ਜਾਣ, ਜਿਵੇਂ ਤਿੰਨ ਬੈੱਡਰੂਮ ਹੈ, ਇੱਕ ਬੈੱਡਰੂਮ 'ਚ ਦੋ ਰਿਸ਼ਤੇਦਾਰ ਵੀ, ਉਹਨਾਂ ਦੇ ਗੱਡੀਆਂ ਖੜ੍ਹਨ ਵਾਸਤੇ ਬਹੁਤ ਵਧੀਆ ਪ੍ਰੋਵੀਜ਼ਨ ਹੈ ਦੀ ਪਾਰਕਿੰਗ ਦੀ।
ਇਹ ਆਕਸ਼ਨ ਹੋਣੀ ਕਿੱਥੇ ਹੈ ਜੀ?
ਆਨਲਾਈਨ ਜੀ, ਆਨਲਾਈਨ।
ਅੱਛਾ।
ਜੇ ਕਿਸੇ ਨੂੰ ਨਹੀਂ ਕਿਸੇ ਗੱਲ ਦਾ ਪਤਾ, ਸਾਡੇ ਕੋਲ ਆਓ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਤੇ ਆਪਦੀ ਰਜਿਸਟ੍ਰੇਸ਼ਨ ਕਰਾਓ। ਤੇ ਕਿਸੇ ਤਰ੍ਹਾਂ ਦੀ ਕਿਸੇ ਸਮੱਸਿਆ ਆਉਂਦੀ ਹੈ ਰਜਿਸਟ੍ਰੇਸ਼ਨ ਦੇ ਵਿੱਚ, ਅਸੀਂ ਬੈਠੇ ਹਾਂ, ਸਾਡਾ ਦਫ਼ਤਰ ਬੈਠਾ ਸਾਰਾ ਇਮਪਰੂਵਮੈਂਟ ਟਰਸਟ ਦਾ।